ਅੱਜ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਜਿਹੜੇ ਕੁਝ ਨਜਾਇਜ਼ ਉਸਾਰੀ ਕੀਤੀ ਹੋਈ ਸੀਗੀ ਉਸ ਸੰਬੰਧੀ ਜਿਹੜੇ ਸਾਨੂੰ ਪੁਲਿਸ ਸੈਲਪਰੇ ਜਿਹੜਾ ਇਸ ਬੰਧੀ ਜਿਹੜਾ ਆਰਡਰਸ ਆਏ ਸੀਗੇ ਪੁਲਿਸ امداد ਦੇਣੀ ਹੈ ਜਿਹੜੀ ਇਹ ਨਜਾਇਜ਼ ਉਸਾਰੀ ਕੀਤੀ ਹੋਈ ਹੈ ਇੱਥੇ ਦਸੰਯੋਗ ਇਹ ਗੱਲ ਹੈ ਵੀ ਨਜਾਇਜ਼ ਉਸਾਰੀ ਹੀ ਨਹੀਂ ਨਜਾਇਜ਼ ਜਗ੍ਹਾ ਤੇ ਹੀ ਨਹੀਂ ਕੱਲੀ ਇੱਕ ਨਸ਼ਾ ਤਸਕਰ ਹੈਗੇ ਆ ਜਿੱਦਾਂ ਤੇ ਜਿਨ੍ਹਾਂ ਨੇ ਸਾਰੀ ਜਾਇਦਾਦ ਨਸ਼ੇ ਤੋਂ ਬਣਾਈ ਹੈ ਜਿਹੜੀ ਇੱਡੇ ਮੁੰਡਿਆ ਹਾ ਜਿਹੜਾ ਕੰਸਟਰਕਸ਼ਨ ਕੀਤੀ ਹੋਈ ਹੈ ਇਹ ਸਾਰੀ ਨਸ਼ੇ ਤੋਂ ਹੀ ਕੀਤੀ ਹੋਈ ਹੈ ਨਸ਼ੇ ਦੇ ਕਾਰੋਬਾਰ ਤੋਂ ਨਜਾਇਜ਼ ਜਿਹੜੇ ਪੈਸੇ ਕਮਾਏ ਹੋਏ ਇਹ ਕਲਾਸ਼ਕੌਰ ਪਰਦੀਨ ਸਰਵਨ ਸਿੰਘ ਵਾਸੀ ਮੋਲਾ ਚਾਹ ਬੀਰਿਆ ਜੀ ਦਾ ਇਹਦੇ ਕੋਲ ਇਹਦੇ ਤੇ 8 ਮੁਕਦਮੇ ਦਰਜ ਹੈ ਤੇ ਇਵੇਂ ਇਸ ਦੇ ਲੜਕੇ ਤੇ ਗੁਰਮੰਗਤ ਸਿੰਘ ਉਤਪੰਗਾ ਉਹਦੇ ਤੇ ਵੀ 8 ਪਰਚੇ ਦਰਜ ਆਇਆ ਜਿਹੜੇ ਇਹ ਨਸ਼ਿਆਂ ਦੇ ਕਾਰੋਬਾਰ ਦੇ ਵਿੱਚ ਸੀ ਉਸ ਤੋਂ ਕਮਾਈ ਕੀਤੀ ਰਹੀ ਹੈ ਤੇ ਮੈਂ ਇਹੀ ਮੈਸੇਜ ਦੇਣਾ ਚਾਹਾਂਗਾ ਆਮ ਜਨਤਾ ਨੂੰ ਨੌਜਵਾਨਾਂ ਨੂੰ ਵੀ ਆਪਾਂ ਨਸ਼ੇ ਤੋਂ ਦੂਰ ਰਹੀਏ ਤੇ ਇਹ ਜਿਹੜੀ ਚੀਜ਼ ਹੈ ਜਈ ਚੀਜ਼ ਹੁੰਦੀ ਕਦੇ ਫਲਦੀ ਫੁੱਲਦੀ ਨਹੀਂ ਇਸ ਦਾ ਅੰਤ ਵਿੱਚ ਜਿਹੜੇ ਨਜਾਇਜ਼ ਪੈਸੇ ਕਮਾਏ ਹੁੰਦੇ ਆ ਨੌਜਵਾਨੀਆਂ ਖਰਾਬ ਕੀਤੀ ਹੁੰਦੀ ਆ ਉਸ ਦਾ ਆਪਾਂ ਨੂੰ ਹਿਸਾਬ ਕਿਤਾਬ ਦੇਣਾ ਹੀ ਪੈਂਦਾ ਤੇ ਇਹ ਸਾਡੇ ਤਹਿਸੀਲਦਾਰ ਸਾਹਿਬ ਹੈ ਜੱਜਟ ਜਸਟਿਸਟ ਹੈਗੇ ਇਹਨਾਂ ਦੇ ਦੇਖ ਦੇ ਇਸ ਤਰ੍ਹਾਂ ਹੋ ਰਿਹਾ ਤੇ ਸਾਰਾ ਜਿਹੜੀ ਅਸੀਂ ਆ ਵਾਤੀ ਇਸ ਦੀ ਪੁਲਿਸ ਅਧਿਕਾਰੀ ਨੇ ਨਜਾਇਜ਼ ਬੜੀ ਸਾਰੀ ਚੀਜ਼ ਕੀਤੀ ਸੀ ਨਜਾਇਜ਼ ਪੈਸੇ ਨਾਲ ਤੇ ਇਸ ਦਾ ਹੁਣ ਮਤਲਬ ਅੱਜ ਜਿਹੜਾ ਇਸ ਜਿਹੜਾ ਇੰਨੇ ਚਿਰ ਦਾ ਨਸ਼ਾ ਕਰ ਰਿਹਾ ਸੀ ਬੰਦਾ ਦੱਸ ਰਿਹਾ ਕਈ ਜਾਣੇ ਪਿਛਲੇ 40 ਸਾਲ ਤੋਂ ਇਹ ਨਸ਼ੇ ਦੇ ਵਿੱਚੋਂ ਨੌਲ ਸੀ ਤੇ ਹੁਣ ਜਾ ਕੇ ਉਹਦਾ ਹਿਸਾਬ